ਆਹੋ ਪ੍ਰੈਗਾ ਪ੍ਰੈਗਾ ਉਹ ਖਾਸੇ ਚੱਲੇ ਹੋਏ ਨੇ।
ਹਾਂ।
ਉਹ ਸਾਲੇ ਯਾਰ ਆਪਣੇ ਵਾਲੇ ਬੰਦੇ ਵੀ ਇੰਨੇ ਫੱਦੂ ਨੇ, ਉਹ ਰੀਲਾਂ ਬਣਾਉਂਦੇ ਉੱਤੇ ਤਿੰਨ ਪ੍ਰੈਗੇ ਮਾਰੇ ਅੰਦਰ ਦਸ ਇਦਾਂ ਯਾਰ ਜਲੰਧਰ ਹੈਂ, ਤੇ ਤਿੰਨ ਦੁਪਹਿਰੇ ਮਾਰੇ, ਫਿਰ ਤਿੰਨ ਸ਼ਾਮੀ ਮਾਰੇ, ਨੌ ਨੌ ਤੀਆ ਸਤਾਈ ਸੌ ਕੈਪਸੂਲ ਉਹਨੇ ਮਾਰਿਆ ਅੰਦਰ ਮਹੀਨੇ ਦਾ।
ਅੱਛਾ। ਹਾਂ ਹਾਂ। ਹੋ ਗਿਆ ਸਹੀ। ਹਾਂ।
ਤੇ ਯਾਰ ਫਿਰ ਜਲੰਧਰ ਨਹੀਂ ਯਾਰ ਪਾਰ ਹੀ ਆ ਫਿਰ, ਹਨਾ ਯਾਰ ਜਲੰਧਰ ਕਿੱਥੋਂ ਪਹੁੰਚੂ ਫਿਰ?
ਯਾਰ ਤਾਂ ਭਾਰੀ ਆ, ਹਾਂ। ਬਿਲਕੁਲ।
ਦੇਖੋ ਯਾਰ ਗੱਲ ਸੁਣੋ ਬਾਈ ਜੀ, ਇੱਕ ਲੈਵਲ ਹੁੰਦਾ।
ਹੂੰ
ਤੁਹਾਨੂੰ ਪੰਜ ਸੌ ਪੰਜ ਸੌ ਪਰਿਵਾਰ ਤੁਹਾਡਾ ਇੱਕ ਜਗ੍ਹਾ ਤੇ ਰਹਿੰਦਾ, ਤੁਹਾਡੇ ਪਿੰਡ 'ਚ ਲਾ ਲਓ, ਤੁਹਾਡੇ ਸ਼ਹਿਰ 'ਚ ਲਾ ਲਓ, ਇੱਕੋ ਥਾਂ ਤੇ ਇੱਕੋ ਪਰਿਵਾਰ ਦੇ ਪੰਜਾਹ ਬੰਦੇ ਰਹਿੰਦੇ ਆ।
ਹੂੰ ਹੂੰ। ਰਾਮ।
ਤੁਹਾਨੂੰ ਅਗਲਾ ਨੰਜਾ ਤੇ ਵੀ ਨਹੀਂ ਗਿਣਦਾ,
ਹੂੰ।
ਠੀਕ ਹੈ? ਮੈਨੂੰ ਅਗਲਾ ਚਾਰ ਸੌ ਨੜਿਨਵੇਂ ਤੇ ਵੀ ਨਹੀਂ ਗਿਣਦਾ। ਹੁਣ ਉਹਨੂੰ ਛੱਡੋ, ਉਹਦੇ ਸਹੁਰੇ ਦੇ ਸਹੁਰੇ ਵੀ ਮੈਨੂੰ ਜਾਣਦੇ ਆ, ਉਹ ਆਪਣਾ ਭਰਾ ਹੈ ਐ ਜਿਨ੍ਹਾਂ ਦੀ ਦੁਕਾਨ ਦੇ ਬਾਹਰ ਖੜ ਖੜ ਮੈਂ ਸੌ ਸੌ ਰੁਪਏ ਪਿੱਛੇ ਮੁੜਿਆ ਹੋਇਆ ਨਾ, ਅੱਜ ਉਹ ਲਿਖਦੇ ਆ proud to be Honey Sethi.
ਹੂੰ।
ਇਹ ਗੱਲ ਦਾ ਫਰਕ ਨਹੀਂ, ਇਹ ਕਮਾਇਆ ਹੋਇਆ।
ਬਿਲਕੁਲ ਫਰਕ। ਹਾਂ
ਜੇ ਕੋਈ ਫੋਟੋ ਕਰਾਉਂਦਾ, ਹਜੇ ਵੀ ਵੀਰਾ ਪਿੱਛੇ ਖੜਾ ਦੇਖ ਲਓ, ਮਹਾਰਾਸ਼ਟਰ ਤੋਂ ਆਇਆ ਹੋਇਆ, ਉਹਨੇ ਕੀ ਲੈਣਾ ਮੇਰੇ ਤੋਂ?
ਹਾਂ। ਬਿਲਕੁਲ।
ਕੁਛ ਲੈਣਾ? ਬਸ ਉਹਨੂੰ ਵਧੀਆ ਲੱਗਦਾ, ਠੀਕ ਆ।
ਬਸ ਵਧੀਆ ਲੱਗਿਆ, ਹਾਂ।
ਦੈਟ ਮੈਨੂੰ ਜਿਹੜੀ ਚੀਜ਼ ਵਧੀਆ ਲੱਗਦੀ ਹੈ, ਵਧੀਆ ਲੱਗਦੀ ਹੈ।
ਹੂੰ
ਦੋ ਤਿੰਨ ਬਲੌਗਰ ਵਧੀਆ ਹਾਸੇ ਵਾਲੀ ਵੀਡੀਓ ਬਣਾਉਂਦੇ ਆ, ਮੈਂ ਉਹਨੂੰ ਮੈਸੇਜ ਕਰਦਾ, ਹਾਂ ਵੀ ਹਨੀ ਕਿੱਦਾਂ ਵਧੀਆ ਬਾ ਐਂ ਬੋਲ Honey Sethi ਆਉਣਾ ਭਾਈ ਆ, Honey Sethi ਆਉਣਾ ਭਾਈ ਆ, ਮੈਂ ਖੁਸ਼ ਹੋ ਜਾਂਦਾ ਬਸ।
ਹਾਂ
ਹੁਣ ਜੇ ਮੈਂ ਉਹਨੂੰ ਕੀ ਦਿਮਾਗ ਲਾਵਾਂ, ਇੱਥੋਂ ਭੇਜਾਂ ਦੋ ਬੂਟ, ਯਾਰ ਦੇਖੋ ਅਗਲਾ ਪਾ ਦੇਵੇ, ਆਪਣੀ ਮਰਜ਼ੀ ਨਾਲ ਪਾ ਦੇਵੇ, ਉਹ ਮੈਂ ਨਹੀਂ ਕਿਹਾ।
ਹਾਂ। ਹੂੰ ਹੂੰ
ਮੈਂ ਦੋ ਬੂਟ ਭੇਜਾਂ, ਉਹਦੇ ਇੱਕ ਮਿਲੀਅਨ ਫੋਲੋਅਰ ਨੇ, ਬਾਈ ਜੀ ਬੂਟ ਬੜੇ ਵਧੀਆ ਇੱਦਾਂ ਇੱਦਾਂ। ਨਹੀਂ, ਮੈਂ ਆਪਣੇ ਦਮ ਤੇ ਬਣਿਆ, ਮੈਂ ਅੱਜ ਤੱਕ ਪ੍ਰਮੋਸ਼ਨ ਨਹੀਂ ਕਰਾਈ ਕਿਸੇ ਦੀ, ਪੁੱਛ ਲਓ ਚਾਹੇ, ਮੈਂ ਇੱਕ ਵਾਰੀ ਵੀ ਨਹੀਂ ਕਰਵਾਈ।
ਹੂੰ। ਕਦੇ ਵੀ। ਹੂੰ
ਇੱਕ ਬੰਦਾ ਇੱਥੇ ਮੈਨੂੰ ਮਿਲਣ ਆਇਆ ਸੀ, ਉਹਨੇ ਲਿਖ ਕੇ ਪਾਤਾ ਸੇਠੀ ਸ਼ੂਜ਼ ਇੱਦਾਂ ਇੱਦਾਂ, ਉਹ ਕਹਿੰਦਾ ਵੀ ਇੱਕ ਦੋ ਮੈਸੇਜ ਆਇਆ ਥੱਲੇ।
ਹੂੰ
ਮੈਂ ਕਿਹਾ ਬਾਈ ਜੀ ਤੈਨੂੰ ਸਹੁੰ ਲੱਗੇ, ਪ੍ਰਮੋਸ਼ਨ ਵਾਲੀ ਵੀਡੀਓ ਡਿਲੀਟ ਕਰ ਦੇ, ਯਾਰੀ ਦੋਸਤੀ ਵਾਲੀ ਪਾ ਜਾ।
ਹੂੰ। ਅੱਛਾ।
ਜੇ ਮੇਰੇ 'ਚ ਦਮ ਹੋਊਗਾ ਨਾ, ਜੇ ਆ ਮਾਈਕ ਦੀਆਂ ਕੁਆਲਿਟੀਆਂ ਵਧੀਆ ਹੋਊਗੀਆਂ ਨੇ, ਆਪੇ ਵਿਕਣਾ, ਸਹੀ ਹੈ ਨਾ?
ਹੂੰ। ਆਪੇ ਵਿਕਣਾ, ਸਹੀ ਗੱਲ। ਹੂੰ।
ਫਿਰ ਇਹਨੂੰ ਚੀਕਣ ਦੀ ਤਾਂ ਨਹੀਂ ਲੋੜ, ਮੈਂ ਵਧੀਆ, ਮੈਂ ਵਧੀਆ, ਮੈਂ ਵਧੀਆ, ਇਹ ਵਧੀਆ ਨਾ, ਜਿਹਨੇ ਬਣਾਇਆ ਰੂਹ ਲਾਤੀ।
ਫਿਰ ਲੋੜ, ਹਾਂ, ਗਾਹ ਪਾਉਣ ਦੀ ਲੋੜ ਨਹੀਂ। ਹਾਂ। ਬਿਲਕੁਲ।
ਹੁਣ ਇਦੋਂ ਅੱਗੇ ਜਿਹੜਾ ਇਦੋਂ ਵਧੀਆ ਬਣਾਊਗਾ ਉਹਦਾ ਟਾਈਮ ਆ ਜਾਣਾ।
ਹਾਂ।
ਜੇ ਆਪਣਾ ਟਾਈਮ ਬਣਾ ਕੇ ਰੱਖਣਾ, ਅਸੀਂ ਟਾਈਮ ਟਾਈਮ ਨਾਲ ਅਪਡੇਟ ਹੋ ਰਹੇ ਹਾਂ, ਵੱਡੇ ਤੋਂ ਵੱਡੇ ਬੰਦਿਆਂ ਨਾਲ ਮਿਲ ਰਹੇ ਹਾਂ।
ਹੂੰ ਹੂੰ
ਦੂਜੀ ਗੱਲ, ਜਿਹੜੇ ਬੰਦੇ ਗਲਤ ਕਮੈਂਟ ਕਰਦੇ ਉਹ ਵੀ ਅੱਜ ਸੁਣ ਲਓ, ਹਮੇਸ਼ਾ ਨਿੰਦਣਾ ਛੱਡ ਦਿਓ।
ਹੂੰ।
ਤੁਸੀਂ ਪਹਿਲਾਂ ਇਹ ਦੱਸੋ ਵੀ ਇਹ ਗਿਆਨੀ ਕਰਦਾ ਕੀ ਆ।
ਐਨ ਜੀ ਓ ਵਾਲਾ ਦੌਰ ਆ।
ਹੂੰ
ਪੀਪੀ ਗੋਲਡੀ ਦਾ ਵੀ ਮਤਲਬ ਗੋਲਡੀ ਉਹਨਾਂ ਦਾ ਬਹੁਤ ਬੁਰਾ ਹਾਲ ਹੋਇਆ।
ਹੂੰ ਹੂੰ ਬੀਬੀ ਗੋਲਡੀ ਉਦਣ ਮੈਨੂੰ ਮਿਲਿਆ, ਉਹਦਾ ਮਾਈਂਡ ਸਹੀ ਨਹੀਂ ਸੀ।
ਹਾਂ। ਹੂੰ।
ਸਾਡਾ ਭਰਾ ਵਾ ਯਾਰ, ਵਧੀਆ ਲਾਈ ਦਿੰਦੇ।
ਬੜੀ ਮਿੱਟੀ ਪਲੇਤ ਹੁੰਦੀ ਹੈ ਇਹ ਇਹਦੇ ਵਿੱਚ, ਹਨਾ?
ਹੁਣ ਮੈਨੂੰ ਵੀ ਕਹਿਣਗੇ ਇਹਨਾਂ ਸਾਲਿਆਂ ਕੋਲ ਥਾਰ ਕਿੱਥੋਂ ਆ ਗਈ ਵੀਹ ਲੱਖ ਰੁਪਏ ਦੀ।
ਹਾਂ, ਨਵੀਂ ਥਾਰ ਕਢਾ ਲਈ, ਹਾਂ।
ਹਾਂ, ਨਵੀਂ ਥਾਰ ਨਾਲ ਲਾਏ ਸਾਢੇ ਤਿੰਨ ਲੱਖ ਦੇ, ਦੇਖੋ ਤਾਂ ਸਹੀ, ਡੇਢ ਲੱਖ ਉੱਤੇ ਲੱਗਾ, ਪੱਚੀ ਲੱਖ ਰੁਪਏ ਲੱਗਿਆ ਥਾਰ ਤੇ।
ਹਾਂ ਹਾਂ, ਮੈਂ ਬਾਹਰ ਦੇਖ ਕੇ ਆਇਆ, ਹੁਣੇ ਦੇਖ ਕੇ ਆਇਆ। ਹਾਂ।
ਮੈਂ ਤਾਂ ਆਪ ਹੀ ਕਹਿੰਦਾ, ਐਮ ਐਲ ਏ ਸਾਹਿਬ ਵੀ ਪੁੱਛਦੇ ਸੀ ਕਿੰਨੇ ਦੇ ਲਾਏ ਨੇ, ਸੱਤਰ ਹਜ਼ਾਰ ਦੇ।
ਉਹ ਚੀਜ਼ ਨੂੰ ਲੈ ਕੇ ਤੁਹਾਡੇ ਤੇ ਕਿੰਨੇ
ਮੈਂ ਨਹੀਂ ਜੀ ਸਾਢੇ ਤਿੰਨ ਲੱਖ ਦੇ ਨੇ। ਮੈਂ ਕਮਾਏ ਆ, ਐਡਾ ਵੱਡਾ ਵੱਡਾ ਜੀ ਐਸ ਟੀ ਨੰਬਰ ਲਿਖਿਆ, ਕੁੜੀਆਂ ਬੈਠੀਆਂ ਨੇ, ਆਹ ਮੁੰਡੇ ਬੈਠੇ, ਮੈਨੇਜਰ ਬੈਠਾ ਮੇਰਾ, ਸਾਰੀ ਸਾਡੀ ਪੱਕੇ ਦੀ ਟ੍ਰਾਂਸੈਕਸ਼ਨ ਆ।
ਹਾਂ ਹਾਂ ਹਾਂ। ਹੂੰ।
ਹੁਣ ਤੁਸੀਂ ਇਹ ਦੱਸੋ ਵੀ ਮੈਂ ਐਡੇ ਵੱਡੇ ਵੱਡੇ ਬੰਦੇ ਨਾਲ ਪੰਗਾ ਲੈ ਰਿਹਾ, ਪੰਗਾ ਲੈ ਰਿਹਾ, ਹੁਣ ਉਹ ਫਾਈਨੈਂਸ਼ਲੀ ਵੀ ਮੈਨੂੰ ਲਾਸ ਕਰਨਗੇ ਹੀ ਕਰਨਗੇ, ਤੇ ਫਿਰ ਪਹਿਲਾਂ ਹੀ ਅਸੀਂ ਪੱਕੇ ਆ।
ਹਾਂ ਹਾਂ। ਬਿਲਕੁਲ ਕਰਨਾ।
ਹਾਂ, ਖਰਾਬ ਕਰਨ ਨੂੰ ਜੇ ਗੁਰੂ ਸਾਹਿਬ ਦੀ ਨਿਗਾਹ ਗਲਤ ਹੋਈ ਨਾ, ਜੇ ਮੰਨ ਲਾ ਵੀ ਲੱਗਿਆ ਵੀ ਇਹ ਡਰਾਮੇਬਾਜ਼ੀ ਕਰਦਾ, ਉਹ ਸ਼ਾਮ ਨੂੰ ਕਰਾ ਦੇਣਾ, ਜਿਹੜਾ ਕੋਈ ਮਰਜ਼ੀ ਕਰਾ ਦੇਣਾ, ਇਹ 'ਚ ਕੀ ਹੈ?
ਹੂੰ ਹੂੰ ਹੂੰ
ਗੁਰੂ ਸਾਹਿਬ ਦੀ ਰਜ਼ਾ ਤੋਂ ਬਿਨਾਂ ਜੇ ਮੈਂ ਸਹੀ ਹੋਊਂਗਾ ਫਿਰ ਮੈਂ ਚੱਲਦਾ ਰਹੂੰਗਾ।
ਹੂੰ
ਤੇ ਦੂਜੀ ਗੱਲ, ਮੈਂ ਇੱਕ ਬੇਨਤੀ ਜ਼ਰੂਰ ਕਰਨਾ ਚਾਹੁੰਦਾ, ਜਿਹੜਾ ਨੂੰ ਬਾਹਲਾ ਹਰਖ ਚੜ੍ਹਦਾ ਮੇਰੇ ਤੇ, ਹੈਗੇ ਵਿੱਚ ਸਾਲੇ ਬੜੇ, ਉਹ ਹਮੇਸ਼ਾ ਇਹ ਦੇਖਿਓ ਵੀ ਇਹ ਕਿਉਂ ਕਰਦਾ।
ਹਾਂ ਹਾਂ ਹੂੰ
ਇੱਕ ਇੰਟੈਂਸ਼ਨ ਹੁੰਦੀ ਹੈ ਨਾ।
ਹੂੰ ਹੂੰ
ਹੁਣ ਮੇਰੇ ਨਾਲ ਇੰਨੇ ਬੰਦੇ ਜੁੜੇ ਹੋਏ ਨੇ, ਜੇ ਮੈਂ ਕਦੀ ਵੋਟ ਮੰਗ ਜਾਵਾਂ, ਜਦ ਮਰਜ਼ੀ ਕਹਿ ਦਿਓ।
ਹੂੰ ਹੂੰ
ਮੈਂ ਤੁਹਾਨੂੰ ਅੱਜ ਵੀ ਕਹਿਣਾ ਵੀ ਪੂਰੀ ਵਧੀਆ ਪਾਰਟੀ ਦੀ ਪ੍ਰਧਾਨਗੀ ਮਿਲਦੀ ਆਪਾਂ ਨੂੰ, ਨਹੀਂ ਲੈਣੀ, ਅਸੀਂ ਉੱਦਾਂ ਹੀ ਪ੍ਰਧਾਨ।
ਹਾਂ ਆਪਣੇ ਹਿੱਕ ਦੇ ਜ਼ੋਰ ਤੇ ਜਾਣਾ ਬਸ।
ਮੈਂ ਕਹਿੰਦਾ ਗੱਲੇ ਆ ਵਧੀਆ, ਪੂਰੀ ਆੜੀ ਆ ਹਰੇਕ ਨਾਲ ਆਪਣੀ, ਅੱਜ ਹੈਗੀ ਆ ਕੱਲ੍ਹ ਦਾ ਪਤਾ ਨਹੀਂ।
ਹਾਂ, ਕੱਲ੍ਹ ਪਤਾ।
ਇਹ ਤਾਂ ਸੋਸ਼ਲ ਮੀਡੀਆ ਅੱਜ ਫੁੱਲ ਓਕੇ ਤੇ ਆ ਨਾ, ਕੱਲ੍ਹ ਨੂੰ ਮੇਰੀ ਇੱਕ ਵੀਡੀਓ ਵਾਇਰਲ ਹੋ ਗਈ, ਇੱਕ ਫੋਟੋ ਵਾਇਰਲ ਹੋ ਗਈ, ਕਿਸੇ ਨੇ ਇਹ ਨਹੀਂ ਦੇਖਣਾ ਸਹੀ ਹੈ ਨਹੀਂ ਸਹੀ।
ਹਾਂ ਬਿਲਕੁਲ। ਹਾਂ
ਉਹ ਤਾਂ ਬੈਠੇ ਨੇ ਵੀ ਕਰੇ ਤਾਂ ਸਹੀ ਸਾਲਾ ਕੋਈ, ਤੇ ਤੁਸੀਂ ਵੀ ਚਲਾਉਣੀ ਆ ਫਿਰ।
ਬਿਲਕੁਲ। ਹਾਂ ਹਾਂ, ਆਪਾਂ ਤਾਂ ਜਾਂਦੇ ਹੀ ਪਾ ਦੇਣੀ ਆ।
ਹਾਂ, ਇਹ ਫਿਰ ਤੁਹਾਡਾ ਤੁਹਾਡੀ ਲਾਈਨ ਆ।
ਹਾਂ,
ਅਗਲਾ ਪੱਤਰਕਾਰਾਂ ਵਿੱਚ ਕਹਿੰਦਾ ਤਾਂ ਕੰਮ ਹੀ ਵਿਊਜ਼ ਆ, ਅਗਲਾ ਹਮੇਸ਼ਾ ਮੂੰਹ ਚੱਕਣਾ ਵਿਊਜ਼ ਦਾ ਚੱਕਰ ਆ ਵੀ ਹੋਰ ਉੱਥੋਂ ਨੂੰ ਅਰਨਿੰਗ ਕਿੱਥੋਂ ਆਊਗੀ ਓਏ?
ਬਿਲਕੁਲ ਬਿਲਕੁਲ। ਅਰਨਿੰਗ ਕਿੱਥੋਂ ਆਉਂਦੀ ਹੈ? ਹਾਂ
ਹੈਂ, ਵਿਊਜ਼ ਦਾ ਚੱਕਰ ਨਹੀਂ, ਫਿਰ ਉਹ ਕੈਮਰੇ ਚੱਕ ਕੇ ਉਦਾਂ ਹੀ ਫਿਰੀ ਜਾਣ।
ਹਾਂ
ਜੇ ਐਡਾਂ ਨਹੀਂ ਲਾਉਣੀਆਂ, ਆਹ ਨਹੀਂ ਕਰਨਾ, ਮੈਂ ਐਡ ਨਹੀਂ ਕਰਦਾ।
ਹਾਂ। ਹੂੰ
ਮੈਂ ਐਡ ਚਿਕਨ ਦੀ ਲਾ ਲਓ, ਬਟੀ ਉਹਦੀ ਲਾ ਲਓ, ਆਪਣੀਆਂ ਹੇਅਰ ਸਲੂਨ ਦੀ ਲਾ ਲਓ, ਹਨਾ, ਵੀ ਮੈਂ ਐਡ ਨਹੀਂ ਕਰਦਾ।
ਹੂੰ ਹੂੰ ਹੂੰ
ਮੈਂ ਗੈਂਬਲਿੰਗ ਦਾ ਇਕੱਤੀ ਇਕੱਤੀ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਛੱਡਿਆ, ਦੇਖ ਲਓ।
ਹੂੰ
ਮੈਂ ਇੱਕ ਦੁਕਾਨਦਾਰ ਦੇ ਬਹੁਤ ਪਹਿਲਾਂ ਮੈਂ ਉਹਦੀ ਪ੍ਰਮੋਸ਼ਨ ਕੀਤੀ, ਉਹਦੇ ਰੇਟ ਬੜੇ ਹਾਈ ਆ, ਮੈਂ ਉਹਦੀ ਦੁਬਾਰੇ ਇਕੱਤੀ ਹਜ਼ਾਰ ਰੁਪਏ ਨੂੰ ਪ੍ਰਮੋਸ਼ਨ ਨਹੀਂ ਫੜੀ।
ਹੂੰ। ਅੱਛਾ।
ਕਿਉਂ ਨਹੀਂ ਫੜੀ?
ਹੂੰ।
ਵੀ ਜਿਹੜੇ ਮੇਰੇ ਥਰੂ ਜਾਣਗੇ, ਜਿਹੜੇ ਮੇਰੇ ਥਰੂ ਜਾਣਗੇ ਉਹ ਬੰਦੇ ਲੁੱਟੇ ਹੀ ਜਾਣਗੇ, ਮੈਂ ਨਹੀਂ ਚਾਹੁੰਦਾ।
ਹਾਂ, ਲੁੱਟੇ, ਲੁੱਟ ਕੇ ਆਉਣਗੇ।
ਨਹੀਂ ਮੈਂ ਆਪਣਾ ਇਕੱਤੀ ਹਜ਼ਾਰ ਰੁਪਏ ਲੈ ਕੇ ਪਰੇ ਹੋ ਜਾ।
ਹਾਂ।
ਸੈਂਟਰ 'ਚ ਮੇਰੀ ਇਹਨਾਂ ਨੇ ਘੀਸੀ ਕਰਾਤੀ ਬਾਈ, ਸੀਰੀਅਸਲੀ।
ਅੱਛਾ।
ਸੈਂਟਰ 'ਚ ਮੁੰਡਾ ਮਰਿਆ, ਮੈਂ ਮਾਰਿਆ, ਮੈਂ ਤਾਂ ਆਪਣਾ ਇੱਕੀ ਹਜ਼ਾਰ ਰੁਪਏ ਛੱਡਿਆ, ਮੈਂ ਅੱਜ ਵੀ ਉਹ ਬੰਦਿਆਂ ਤੋਂ ਪੈਸੇ ਲੈਣੇ ਆ, ਠੀਕ ਆ।
ਹੂੰ। ਹਾਂ
ਤੇ ਮੈਨੂੰ ਬੰਦਾ ਪੁੱਛਦਾ ਉੱਥੇ ਪਝੱਤਰਾਂ 'ਚੋਂ ਇੱਕ ਮੁੰਡਾ ਮਰ ਗਿਆ ਤੈਨੂੰ ਕਿਵੇਂ ਨਹੀਂ ਪਤਾ, ਨਾ ਪੱਚੀਆਂ 'ਚੋਂ ਇੱਕ ਮੁੰਡਾ ਮਰ ਗਿਆ ਤੈਨੂੰ ਕਿਵੇਂ ਨਹੀਂ ਪਤਾ। ਮੈਂ ਕਿਹਾ ਮੈਨੂੰ ਤਾਂ ਪਤਾ ਹੁੰਦਾ ਜੇ ਮੈਂ ਇੱਥੇ ਪੱਚੀਆਂ ਦਾ ਮੈਡਮ ਉਹਨਾਂ ਤੋਂ ਰਜਿਸਟਰ ਲਾਇਆ ਹੁੰਦਾ ਵੀ ਦਸ ਉਹਦਾ ਆ ਗਿਆ ਤਿੰਨ ਹਜ਼ਾਰ, ਉਹਦਾ ਤਿੰਨ ਹਜ਼ਾਰ ਆਇਆ, ਇੱਕ ਦਾ ਨਹੀਂ ਆਂਦਾ, ਪੱਚੀ ਤੀਹ ਪਝੱਤਰ ਹਜ਼ਾਰ ਬਣਦਾ ਸੀ।
ਹਾਂ ਹਾਂ ਬਣ ਹਾਂ
ਉੱਥੇ ਮੈਂ ਹੱਥ ਖੜੇ ਕਰਾਏ ਸੀਗੇ ਵੀ ਕਿਹੜਾ ਕਿਹੜਾ ਮੇਰੀ ਵੀਡੀਓ ਦੇਖ ਕੇ ਹੱਥ ਖੜੇ ਕਰੇ ਸੀਗੇ।
ਹਾਂ।
ਔਰ ਤੁਸੀਂ ਅੱਜ ਵੀ ਕਹਿਣਾ, ਅੱਜ ਵੀ ਉਹ ਮੁੰਡੇ ਮੈਨੂੰ ਮਿਲਦੇ ਨੇ।
ਅੱਛਾ।
ਜਿਹੜਾ ਬੰਦਾ ਆਪ ਇਹੋ ਜਿਹੇ ਦੌਰ ਚੋਂ ਨਿਕਲਿਆ ਹੋਵੇ, ਖੜ੍ਹ ਤਾਂ ਯਾਰ ਉਹਨਾਂ ਤੋਂ ਹੁੰਦਾ ਨਹੀਂ, ਉਹਨਾਂ ਨੂੰ ਕੀ ਮੈਂ ਮਾਰਨਾ?
ਹਾਂ, ਬਿਲਕੁਲ। ਹਾਂ
ਮਾਰੂੰਗਾ ਤਾਂ ਤੇਰੇ ਮੇਰੇ ਵਰਗੇ ਬੰਦੇ ਨੂੰ ਜਿਹੜੇ ਲਲਕਾਰੇ ਮਾਰਦਾ, ਤੈਨੂੰ ਤੇਰਾ ਪਤਾ ਲੱਗ ਜੂ, ਮੈਨੂੰ ਮੇਰਾ ਪਤਾ ਲੱਗ ਜੂ।
ਹਾਂ, ਜਿਹੜਾ ਜਿਹੜੇ ਲਲਕਾਰੇ ਮਾਰਦੇ ਧਰਤੀ ਮਾਰ। ਬਿਲਕੁਲ ਬਿਲਕੁਲ।
ਐਦਾਂ ਹੀ ਆ ਨਾ, ਜਿਹੜਾ ਤਾਂ ਪਹਿਲਾਂ ਹੀ ਫਿਜ਼ੀਕਲੀ ਸੈੱਟ ਨਹੀਂ ਹੈਗਾ, ਜਿਹੜਾ ਤਾਂ ਆਪ ਨੱਕ ਮੂੰਹ ਚੋਂ ਪਾਣੀ ਆ ਰਿਹਾ, ਉਹਨੂੰ ਜਾ ਕੇ ਧੱਕੇ ਮਾਰਨ ਨੂੰ ਕੌਣ ਦਲੇਰ ਕਹਿ ਰਿਹਾ?
ਹਾਂ, ਉਹਨੂੰ ਮਾਰ ਕੇ ਗਿਆ। ਹਾਂ।
ਜਿਨ੍ਹਾਂ ਨੇ ਗਲਤ ਕੀਤਾ ਉਹ ਭੁਗਤ ਗਏ ਨਾ, ਜਿਨ੍ਹਾਂ ਨੇ ਗਲਤ ਕੀਤਾ ਉਹ ਭੁਗਤਦੇ ਪਏ ਆ ਨਾ।
ਹੂੰ। ਬਿਲਕੁਲ।
ਲੋਕੀ ਕਹਿੰਦੇ ਪੰਜਾਬ ਪੁਲਿਸ ਪੈਸੇ ਖਾਂਦੀ ਆ।
ਹਾਂ।
ਜਿਹੜਾ ਮੇਰਾ ਕੇਸ ਸੀਗਾ, ਜੇ ਮੇਰੇ ਘਰਦਿਆਂ ਤੋਂ, ਜੇ ਮੇਰੇ ਨਾਲਦਿਆਂ ਤੋਂ ਦਸ ਲੱਖ ਰੁਪਈਆ ਵੀ ਮੰਗਿਆ ਜਾਂਦਾ, ਉਹਨਾਂ ਨੇ ਜਦ ਹੀ ਦੇ ਦੇਣਾ ਸੀ।
ਹੂੰ। ਹਾਂ।
ਜਦੇ ਹੀ ਦੇ ਦੇਣਾ ਸੀ ਬਿਲਕੁਲ।
ਇਹ ਮੁੰਡਾ
ਆਹ ਮੁੰਡਾ ਬਚੇ ਸਾਡਾ, ਸਾਡਾ ਫਿਊਚਰ ਇੰਨਾ। ਇੱਕ ਸੌ ਦੋ ਬੀ ਦੇ ਵਿੱਚ ਮੈਂ ਪੈਂਦਾ ਸੀਗਾ, ਤਫਤੀਸ਼ ਸ਼ਾਮਲ ਤਫਤੀਸ਼ ਦੇ ਵਿੱਚ ਹੋਣਾ ਚਾਹੀਦਾ ਸੀ ਮੈਂ।
ਹਾਂ। ਹੂੰ
ਪਰਲੀ ਪਾਰਟੀ ਮੇਰਾ ਨਾਮ ਲੈਂਦੀ ਸੀਗੀ। ਮੈਨੂੰ ਐਸ ਐਚ ਓ ਸਾਹਿਬ ਅੱਜ ਵੀ ਉਹ ਰੱਬ ਵਰਗਾ, ਕਿਸੇ ਲਈ ਉਹ ਜਿਹੜਾ ਮਰਜ਼ੀ ਹੋਵੇ, ਜਿਹਨੇ ਮੈਨੂੰ ਇੱਕ ਗੱਲ ਕਹੀ ਸੀ, ਸੇਠੀ ਮੈਨੂੰ ਫੋਨ ਨਾ ਕਰਾ,
ਹੂੰ ਹੂੰ ਅੱਛਾ।
ਫੋਨ ਨਾ ਕਰਾ ਮੈਨੂੰ, ਜੇ ਤੂੰ ਸਹੀ ਆ ਤਾਂ ਇੱਥੇ ਸਾਡਾ ਸਾਰਿਆਂ ਨਾਲੋਂ ਵੱਡਾ ਅਫਸਰ ਵੀ ਆ ਜੇ, ਉਹ ਲਿਖੇ ਵਿੱਚ ਨਾਮ ਲਿਖ ਕਤਲ ਚ Honey Sethi ਦਾ, ਮੈਂ ਨਹੀਂ ਲਿਖਦਾ।
ਹੂੰ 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 ਹੂੰ
ਇਹ ਕਤਲ ਕੇਸ ਆ, ਇਹ ਕੋਈ ਲੱਤ ਬਾਂਹ ਤੋੜੀ ਦਾ ਕੇਸ ਨਹੀਂ ਵੀ ਤੂੰ ਛੇ ਮਹੀਨੇ ਬਾਅਦ ਆ ਜਾਏਗਾ ਵੀ ਤੇਰੀ ਲਾਈਫ ਸਪਾਇਲ ਹੋ ਜੂਗੀ, ਠੀਕ ਆ।
ਹਾਂ ਹਾਂ ਬਿਲਕੁਲ।
ਉਹ ਕਹਿੰਦਾ ਜੇ ਤੂੰ ਕੁਛ ਕੀਤਾ ਫਿਰ ਚਾਹੇ ਐਮ ਐਲ ਏ ਤੇ ਫੋਨ ਕਰਾ ਲਾ, ਜਿੱਤੇ ਮਰਜ਼ੀ ਕਰਾ ਲਾ, ਮੈਂ ਨਹੀਂ ਹਟਦਾ।
ਹੂੰ ਹੂੰ
ਇਹ ਤੂੰ ਹੁਣ ਆਪਣੇ ਮਾਈਂਡ ਨਾਲ ਬਹਿ ਕੇ ਸੋਚ ਲਾ ਵੀ ਜੇ ਤੂੰ ਕੀਤਾ ਜਾਂ ਨਹੀਂ ਕੀਤਾ।
ਹਾਂ
ਬਾ ਮੈਨੂੰ ਉਹਦੇ ਤੇ ਵਿਸ਼ਵਾਸ। ਮੇਰੇ ਨਾਲ ਬੈਠਾ ਬੰਦਾ, ਮੇਰੇ ਨਾਲ ਬੈਠਾ ਮੁੰਡਾ ਜਿੰਨਾ ਮੈਂ ਖਾਂਦਾ ਪੀਂਦਾ ਰਿਹਾ, ਦੋ ਦਿਨ ਪਹਿਲਾਂ ਉਹਨੂੰ ਫੋਟੋ ਤੇ ਇੱਥੇ ਸਹੁੰ ਚੁਕਾਈ ਆ, ਸਾਰਾ ਸਟਾਫ ਮੇਰਾ ਗਵਾਹ ਵਾ।
ਹੂੰ ਹੂੰ
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਉਹ ਸਹੁੰ ਖਾ ਗਿਆ ਦਮਾਲੇ ਬੰਨ੍ਹ ਕੇ।
ਹੂੰ
ਮੈਂ ਇਹ ਗੱਲ ਵੀ Interview 'ਚ ਉਦਣ ਵੀ ਕਹਿੰਦਾ ਪਿਆ ਸੀਗਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਸਹੁੰ ਚੁੱਕ ਗਿਆ ਵੀ ਅਸੀਂ ਕੁਛ ਨਹੀਂ ਕੀਤਾ।
ਹੂੰ ਹਾਂ ਹੂੰ
ਉਸ ਤੋਂ ਪੂਰੇ ਅਠਾਰਾਂ ਘੰਟੇ ਬਾਅਦ ਉਹ ਬੰਦਾ ਨਾਲ ਬੈਠਾ ਮੰਨ ਗਿਆ ਵੀ ਮੈਂ ਜੀ ਕਤਲ ਕੀਤਾ ਤੇ ਲਾਸ਼ ਨਹਿਰ 'ਚ ਸਿੱਟੀ ਆ। ਤੁਸੀਂ ਮੇਰਾ ਸਟੇਟ ਆਫ ਮਾਈਂਡ ਦੇਖੋ ਕਿੱਦਾਂ ਦਾ ਹੋਊਗਾ,
ਬਿਲਕੁਲ।
ਮੇਰੇ ਤੇ ਕੀ ਗੁਜ਼ਰਦੀ ਹੋਊਗੀ।
ਹਾਂ ਮੈਂ ਹਾਂ ਹਾਂ
ਬੈਠਾ ਮੈਂ ਲਾਸ਼ ਲਵਾ ਰਿਹਾ ਗੱਡੀ ਦੇ ਵਿੱਚ, ਠੀਕ ਆ, ਸਾਰਾ ਕੁਝ ਕਰ ਰਿਹਾ।
ਇਹ ਬੰਦਾ ਨਾਲ ਹੀ ਬੈਠਾ।
ਹੁਣ ਇਹ ਨਹੀਂ ਪਤਾ ਅਫਸਰ ਮੇਰਾ ਨਾਂ ਲਿਖਦੇ ਨਾ ਲਿਖ ਦੇਵੇ।
ਬਿਲਕੁਲ।
ਉਹਨੂੰ ਮੈਂ ਇੱਕ ਵਾਰੀ ਕਹਿ ਰਿਹਾ ਵੀ ਮੇਰੀ ਮੰਮੀ ਨੂੰ ਫੋਨ ਕਰਕੇ ਇੰਨੀ ਗੱਲ ਕਹਿ ਦੇ ਵੀ ਇਹਦਾ ਕੋਈ ਨਹੀਂ ਰੋਲ।
ਹੂੰ ਹੂੰ
ਜਦ ਯਾਰ ਉਹਨੇ ਵਾਇਰਲੈਸ ਕਰਤੀ ਵੀ ਕਤਲ ਹੋ ਗਿਆ, ਅਸੀਂ ਲੱਭ ਵੀ ਲਏ, ਗੁੱਡ ਆ, ਸਹੀ ਆ,
ਸਾਰਾ ਕੁਛ। ਹਾਂ ਹਾਂ ਹਾਂ
ਪਰ ਉਹਨਾਂ ਨੇ ਮੇਰਾ ਵੀ ਦੇਖਣਾ ਸੀ ਨਾ ਵੀ ਕੀ ਹੋਇਆ ਕੀ ਨਹੀਂ। ਮੈਂ ਇੰਨਾ ਹੀ ਕਹਿ ਰਿਹਾ ਵੀ ਫੋਨ ਤਾਂ ਕਰਦੇ ਮੇਰੀ ਜਨਾਨੀ ਨੂੰ, ਮੇਰੀ ਘਰ ਵਾਲੀ ਨੂੰ, ਡੈਡੀ ਮੇਰਾ ਹੈ ਨਹੀਂ, ਠੀਕ ਆ।
ਹਾਂ ਪਿੱਛੋਂ ਕਰ ਹਾਂ ਹਾਂ
ਬਾਕੀ ਬਈ ਮੈਂ ਕਿਸੇ ਤੋਂ ਜ਼ਿਆਦਾ ਉਮੀਦ ਰੱਖਦਾ ਨਹੀਂ ਹੁੰਦਾ।
ਹੂੰ
ਮੈਂ ਕਦੀ ਨਹੀਂ ਪਿੱਛੇ ਆ ਕੇ ਕਿਸੇ ਨੂੰ ਵੀ ਕਿਹਾ। ਜੇ ਕਿਸੇ ਨੇ ਮੇਰੇ ਪਿੱਛੇ ਆਉਣਾ, ਮੇਰੀ ਮਾਂ ਦੇ ਮੇਰੀ ਜਨਾਨੀ ਦੇ ਮੂੰਹ ਨੂੰ ਆਉਂਦੇ ਆ।
ਹੂੰ
ਮੈਂ ਕਦੀ ਫੋਨ ਕਰਕੇ ਅੱਜ ਤੱਕ ਕੋਈ ਵੀ ਸ਼ਰੀਕੇ ਵਾਲਾ ਕਹਿ ਦੇਵੇ ਵੀ ਮੈਂ ਪਹਿਲਾਂ ਕਿਸੇ ਨਾਲ ਪੰਗੇ ਲਵਾਂ, ਮੁੜ ਕੇ ਉਹਨਾਂ ਨੂੰ ਕਵਾਂ ਵੀ ਮੇਰੇ ਪਿੱਛੇ ਆਓ,
ਹੂੰ ਹੂੰ ਹੂੰ
ਉਹ ਕੀ ਹੋਇਆ ਫਿਰ ਮੈਂ ਬਾਅਦ ਚ ਮਿੰਨਤਾਂ ਤੇ ਆ ਗਿਆ, ਭਾਜੀ ਆ ਜਾਓ, ਆਪਣੇ ਤੇ ਆਹ ਹੋ ਗਿਆ।
ਉਹ ਤਾਂ ਗੱਲ ਹਾਂ ਗੱਲ ਹੋਈ। ਹਾਂ ਹਾਂ
ਆਪਣੇ ਤੇ ਨਹੀਂ ਹੋਣਾ, ਨੁਕਸਾਨ ਹੋ ਜਾ ਚਾਹੇ ਸਾਲਾ ਕੱਲ ਹੋ ਜੇ।
ਹਾਂ ਕਦੇ ਤਾਂ ਗੱਲ ਹੀ।
ਹੁਣ ਮੈਂ ਤੁਹਾਨੂੰ ਹਜੇ ਵੀ ਕਹਿ ਰਿਹਾ, ਲੋਕੀ ਕਹਿੰਦੇ ਨੇ ਟਿਕਦਾ ਨਹੀਂ, ਹੁਣ ਸਵਾਦ ਆ ਗਿਆ। ਮੈਂ ਤਾਂ ਕਹਿਣਾ ਹੋਰ ਬੰਦਾ ਮਿਲੇ, ਉਹ ਕੰਮ ਕਰਾਂਗੇ ਜਿਹੜਾ ਕਿਸੇ ਨੇ ਨਹੀਂ ਕਰਿਆ।
ਹਾਂ
ਪਰਸੋਂ ਅਸੀਂ ਐਮ ਐਲ ਏ ਭੋਲੇ ਗਰੇਵਾਲ ਸਾਹਿਬ ਦੇ ਉਲਟ ਵੀਡੀਓ ਪਾਈ ਆ, ਹੈਗਾ ਕਿਸੇ ਦਮ?
ਹੂੰ
ਤੁਸੀਂ ਦੱਸੋ ਮੌਜੂਦਾ ਐਮ ਐਲ ਏ ਦੇ ਹੈਗਾ ਕਿਸੇ ਦਮ?
ਹਾਂ, ਮੌਜੂਦਾ ਐਮ ਐਲ ਏ ਨੂੰ ਕੌਣ
ਆਪੇ ਜਿਹੜੇ ਕਮੈਂਟ ਕਰਦੇ ਇਹਨਾਂ ਨੂੰ ਪੁੱਛੋ ਵੀ ਹੈਗਾ ਕਿਸ 'ਚ ਦਮ। ਹੁਣ ਉਹਨਾਂ ਦੇ ਜਿਹੜੇ ਨਾਲ ਨੇ, ਹੁਣ ਜਿਹੜਾ ਮੇਰਾ ਮੈਨੇਜਰ ਆ, ਮੇਰਾ ਸਟਾਫ ਆ, ਮੈਨੂੰ ਕੋਈ ਗਾਲਾਂ ਕੱਢੂ ਇਹ ਤਾਂ ਥੱਲੇ ਕਹਿਣਗੇ ਨਾ ਤੈਨੂੰ ਕੀ ਪਤਾ ਉਹਦਾ ਇਦਾਂ ਨਹੀਂ।
ਹਾਂ ਬਿਲਕੁਲ।
ਮੈਂ ਕੋਈ ਦੁੱਧ ਧੋਤਾ ਨਹੀਂ, ਆਪਣੇ 'ਚ ਵੀ ਦੋ ਚਾਰ ਕਮੀਆਂ ਹੈਗੀਆਂ ਨੇ, ਹੁਣ ਸਾਰੀਆਂ ਥੋੜ੍ਹੀ ਦੱਸ, ਹੁਣ ਦੱਸਾਂ ਨਹੀਂ ਦੱਸਣੀ ਹਨਾ।
ਹਾਂ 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 ਹੁੰਦੀ ਹੈ, ਸਾਰਿਆਂ 'ਚ ਹੁੰਦੀ ਹੈ, ਸਾਰਿਆਂ 'ਚ ਹੁੰਦੀ ਕਮੀਆਂ, ਕਮੀਆਂ ਸਾਰਿਆਂ 'ਚ।
ਤੇ ਉਹ ਤਾਂ ਕਹਿਣਗੇ ਨਾ, ਪਰ ਤੁਸੀਂ ਇਹ ਦੇਖੋ ਕਿ ਅਸੀਂ ਵੀਡੀਓ ਪਾਈ, ਦੂਏ ਦਿਨ ਦੁਕਾਨਾਂ ਢਹਿ ਗਈਆਂ।
ਹਾਂ ਹਾਂ
ਢਹੀਆਂ ਕਿ ਨਹੀਂ ਢਹੀਆਂ? ਢਹੀਆਂ ਨਾ, ਫਿਰ ਉਹਨੂੰ ਮੈਂ ਕਿਵੇਂ ਚੰਗਾ ਲੱਗੂ ਦੱਸ?
ਸਹੀ ਹੈ।
ਉਹ ਤਾਂ ਲੱਭੂ ਵੀ ਸਾਲਾ ਪਾਪਾ ਕੋ ਕਰੇ ਸਹੀ।
ਬਿਲਕੁਲ ਬਿਲਕੁਲ ਬਿਲਕੁਲ।
ਉਹਦਾ ਫਿਰ ਅੱਖਾਂ 'ਚ ਰੜਕਦਾ ਹੀ ਆ।
ਉਹਦਾ ਰੜਕਣਾ ਹੀ ਹੈ, ਇਹੀ ਬਸ ਜ਼ਿੰਦਗੀ ਹੈ, ਚੱਲੀ ਜਾਂਦਾ ਬਸ ਵਧੀਆ, ਤੁਹਾਡੇ ਵਰਗੇ ਭਰਾਵਾਂ ਦਾ ਸਾਥ ਆ।
ਕੱਲ ਤੁਸੀਂ ਕੱਲ ਪਤਾ ਨਹੀਂ ਪਰਸੋਂ ਐਲੀ ਮੰਗਟ ਉਹਨਾਂ ਨੂੰ ਮਿਲਣ ਗਏ ਸੀ।
ਹਾਂਜੀ, ਮੇਰੇ ਸ਼ਹਿਰ ਦੇ ਹੀ ਆ, ਮਿਲਣ ਨਹੀਂ ਗਏ ਸੀ, ਬਾਈ ਆਇਆ ਸੀ ਆਪਾਂ ਨੂੰ ਮਿਲਣ।
ਹੂੰ। ਅੱਛਾ, ਕੋਈ ਪ੍ਰੋਜੈਕਟ ਆ ਰਿਹਾ ਉਹਨਾਂ ਨਾਲ ਨਵਾਂ ਕਹਿਣਾ?
ਹਾਂ, ਪ੍ਰੋਜੈਕਟ ਬਸ ਗਾਂ ਗਾਣੇ ਗੂਣੇ ਚ ਲੈਣਾ ਮੈਂ ਲੈ ਲਈ ਤੂੰ ਬਦਮਾਸ਼ੀ ਬਦਮਾਸ਼ੀ ਵਾਲੇ ਚ। ਸੰਦੀਪ ਬਾਈ ਆਪਣਾ ਭਰਾ, ਸੰਦੀਪ ਗਰੁੱਪ ਲੁਧਿਆਣਾ ਤੋਂ।
ਹਾਂ
ਹੁਣ ਕਈ ਮੇਰੇ ਘਰੇ ਉਹਦੇ ਮੈਂ ਪੈਰੀ ਹੱਥ ਲਾਉਣਾ, ਦੇਖੋ ਮੈਨੂੰ ਚੰਗਾ ਲੱਗਦਾ, ਉਹ 'ਚ ਜਾਂ ਪਰਚੇ ਨੇ ਕੁਛ ਨੇ, ਮੈਨੂੰ ਨਹੀਂ ਕੋਈ ਫਰਕ, ਆਪਣਾ ਯਾਰ ਆ, ਆਪਣਾ ਭਰਾ ਵਾ, ਮੈਂ ਮੱਥਾ ਵੀ ਟੇਕਦਾ ਉਹਨੂੰ, ਔਨ ਰਿਕਾਰਡ ਕਹਿ ਰਿਹਾ, ਠੀਕ ਹੈ।
ਹਾਂ ਹਾਂ ਹਾਂ।
ਹੁਣ ਕਈਆਂ ਨੂੰ ਇਹ ਹੈ ਜਿਨ੍ਹਾਂ ਨਾਲ ਉਹਦੀ ਬਣਦੀ ਨਹੀਂ, ਉਹ ਬੰਦਾ ਅਸਲ 'ਚ ਚਿੱਟੇ ਦੇ ਖਿਲਾਫ ਆ।
ਹੂੰ
ਉਹਨੇ ਦੋ ਇੰਨੇ ਘੈਂਟ ਬੰਦੇ, ਪੂਰੇ ਘੈਂਟ, ਉਹਨੂੰ ਬਾਈ ਜੀ ਬਾਈ ਜੀ ਕਹਿਣ, ਫੁੱਲ ਰਿਪੋਰਟ, ਉਹਨੂੰ ਪਤਾ ਲੱਗ ਗਿਆ ਵੀ ਇਹ ਚਿੱਟਾ ਵੇਚਦੇ ਨੇ।
ਹੂੰ ਹਾਂ।
ਘਰੇ ਬੁਲਾਇਆ ਜਿਵੇਂ ਮੈਨੂੰ ਬੁਲਾਉਂਦਾ, ਫੁੱਲ ਸੇਵਾ ਕਰੀ ਉਹਨਾਂ ਦੀ।
ਹੂੰ
ਹੁਣ ਕਹਿੰਦਾ ਜਿਹੜਾ ਕੋਈ ਕਰਨਾ ਕਰ ਲਈ। ਉਹ ਬੰਦਾ ਸੱਚੀ 'ਚ ਉਹਨੇ ਯਾਰ ਛੱਡਿਆ, ਚਲੋ ਆਪਾਂ ਗੱਲਾਂ 'ਚ ਨਹੀਂ ਪੈਂਦੇ, ਚਿੱਟੇ ਕਰਕੇ ਸਾਰੇ ਲੁਧਿਆਣੇ ਨੂੰ ਪਤਾ।
ਹੂੰ ਹੂੰ
ਆਪਾਂ ਉਹ ਬੰਦੇ ਦੀ ਇੱਜ਼ਤ ਕਰਦੇ ਹਾਂ। ਰਵਾਇਤੀ ਨਸ਼ਿਆਂ ਦੇ ਖਿਲਾਫ ਮੈਂ, ਰਵਾਇਤੀ ਨਸ਼ਿਆਂ ਦੇ ਹੱਕ 'ਚ ਮੈਂ ਅੱਜ ਵੀ ਹਾਂ।
ਹੂੰ।
ਫੀਮ ਖਾਣੀ ਹੈ, ਭੁੱਕੀ ਖਾਣੀ ਹੈ, ਤੁਹਾਡੀ ਆਪਣੀ ਚੁਆਇਸ ਆ। ਕਦੀ ਤੁਸੀਂ ਫੀਮ ਨਾਲ ਕੋਈ ਬੰਦਾ ਮਰਦਾ ਦੇਖਿਆ?
ਕਦੇ ਨਹੀਂ ਮਾਰਦਾ,
ਕਦੇ ਭੁੱਕੀ ਨਾਲ ਮਰਦਾ ਦੇਖਿਆ?
ਕਦੇ ਨਹੀਂ ਮਾਰਦਾ। ਜੜੀ ਬੂਟੀਆਂ ਚੀਜ਼ਾਂ ਬ- ਬਣੀ ਦਾ ਕਦੇ ਬੰਦਾ ਮਰਦਾ।
ਤੁਸੀਂ ਦੱਸੋ, ਤੁਸੀਂ ਦੱਸੋ, ਹਨਾ ਬਣਿਆ ਨਾ?
ਹਾਂ ਹਾਂ, ਕੁਦਰਤੀ ਆ ਉਹ ਤਾਂ।
ਇਹ ਆਪਣੀ ਪਰਸਨਲ ਚੁਆਇਸ ਹੈ, ਖਾਣੀ ਜਾਂ ਨਹੀਂ ਖਾਣੀ।
ਹਾਂ ਹਾਂ, ਬਿਲਕੁਲ।
ਜਿਹੜੇ ਬੰਦੇ ਚੋਂ ਜਿਹੜੇ ਚੀਜ਼ ਦੀ ਜਿਹਦਾ ਜਿਹਦਾ ਐਂਡੀ ਡੈਡ ਆ, ਮੌਤ ਆ, ਟੀਕੇ ਹੋ ਗਏ, ਕੈਪਸੂਲ ਹੋ ਗਏ, ਪਾਰਵਨ ਹੋ ਗਏ, ਸਪਾਸ ਹੋ ਗਏ, ਆ ਟਰਾਮਾ ਟਰੂਮਾ ਜੀਆਂ ਕੀ ਖਾਂਦੇ ਨੇ, ਹਨਾ, ਬਥੇਰਾ ਕੁਛ ਹੈਗਾ, ਗੋਲੀ ਸਿੱਕਾ ਖਾਸਾ ਚੱਲਦਾ, ਹਨਾ।
ਜਿਹੜਾ ਮੈਡੀਕਲੀ ਆ ਉਹਦਾ ਨੁਕਸਾਨ ਕਰੂਗਾ। ਹਾਂ। ਹੂੰ ਹੂੰ ਹੂੰ। ਹਾਂ ਹਾਂ
ਤੇ ਇਹਦੇ ਤੋਂ ਤਾਂ ਨਾੜਾਂ ਹੀ ਨਹੀਂ ਰਹਿਣੀਆਂ ਬੰਦੇ ਦੀਆਂ, ਤੇ ਉਹਨੇ ਗੱਲਬਾਤ ਕੀ ਕਰਨੀ ਹੈ?
ਹਾਂ, ਬਿਲਕੁਲ।
ਤਾਂ ਹੀ ਤਾਂ ਸੈਂਟਰ ਕਿੰਨੇ ਪੰਜਾਬ 'ਚ ਖੁੱਲ੍ਹੇ, ਕਦੇ ਅੱਗੇ ਸੋਚਿਆ ਸੀ ਨਾ ਵੀ ਕਿਸੇ ਨੂੰ ਪਤਾ ਸੀ ਇਨਫਿਨਿਟੀ ਸੈਂਟਰ ਹੁੰਦੇ ਨੇ ਉਹ ਬੱਚਿਆਂ ਵਾਲੇ, ਮੈਨੂੰ ਇੰਗਲਿਸ਼ 'ਚ ਨਾ ਜਾਣੇ, ਪੜ੍ਹਿਆ ਲਿਖਿਆ ਮੈਂ ਘੱਟੇ ਆ, ਉਹ ਉਹ ਹੈਗੇ ਆ, ਹੈਗੇ ਸੀ, ਸੁਣਿਆ ਸੀ ਕਦੇ? ਆ ਹੁਣ ਦੇਖ ਲਓ।
ਕਦੇ ਵੀ ਨਹੀਂ, ਕਦੇ ਨਹੀਂ।
ਔਰ ਉਹ ਐਡੀ ਵੱਡੀ ਚੀਜ਼ ਆ, ਐਡੀ ਸਾਲੀ ਉਹ ਉਹ ਹੈਗੀ ਆ ਚੀਜ਼ ਵੀ ਬੰਦਾ ਇੱਕ ਜੋੜਾ ਬਿਨਾਂ ਦੱਸੇ ਆਪਣੇ ਘਰਦਿਆਂ ਤੋਂ ਵੀ ਉੱਥੇ ਜਾਂਦਾ।
ਹੂੰ। ਹਾਂ
ਬੰਦੇ ਸਮਝੀ ਜਾਂਦੇ ਪ੍ਰੋਬਲਮ ਕੋਈ ਹੋਰ ਆ, ਡਾਕਟਰ ਜਿੰਨੇ ਮਰਜ਼ੀ ਪੈਸੇ ਲੈ ਲਵੇ, ਉਹ ਚੀਜ਼ ਹੀ ਇੱਦਾਂ ਦੀ ਵੀ ਤੁਹਾਡੇ ਬੱਚਾ ਨਹੀਂ ਹੋ ਰਿਹਾ।
ਹਾਂ, ਬਿਲਕੁਲ ਬਿਲਕੁਲ।
ਸਮਝਦੇ ਹੋ ਨਾ ਗੱਲ? ਬਹੁਤ ਸੀਰੀਅਸ ਮੁੱਦਾ ਹੈ ਇੱਥੇ, ਬਹੁਤ ਬੰਦੇ ਗੱਲ ਕਰਨ ਨੂੰ ਝਿਜਕਦੇ ਨੇ, ਮੈਂ ਨਹੀਂ ਝਿਜਕਦਾ।
ਹਾਂ, ਬਹੁਤ ਜ਼ਿਆਦਾ। ਠੀਕ ਹੈ। ਝਿਜਕਣਾ ਵੀ ਚਾਹੀਦਾ। ਜਿਹੜੀ ਚੀਜ਼ ਸੱਚ ਆ ਉਹ ਸੱਚ ਆ।
ਝਿਜਣਾ ਜੇ ਸੱਚ ਹੈ ਨਾ।
ਹਾਂ,
ਹੁਣ ਉਹ ਸੈਂਟਰ ਬਣਨ ਦੀ ਛੇ ਸੱਤ ਸੌ ਸੈਂਟਰ ਬਣਿਆ ਪੰਜਾਬ 'ਚ, ਕਿਉਂ ਬਣਿਆ?
ਹਾਂ।
ਇੱਥੇ ਇੱਕ ਮੈਂ ਸਟੋਰ ਹੋਰ ਲੈਣ ਨੂੰ ਫਿਰਦਾ, ਕਿਉਂ ਫਿਰਦਾ? ਵੀ ਮੇਰੇ ਕੋਲ ਡਿਮਾਂਡ ਹੈਗੀ ਆ, ਮੇਰੇ ਕੋਲ ਬੂਟਾਂ ਦੀ ਡਿਮਾਂਡ ਆ, ਤੇ ਉਹ ਪੂਰੀ ਹੋਊਗੀ ਨਾ, ਹੋਊਗੀ ਨਾ।
ਹੂੰ। ਡਿਮਾਂਡ ਹੈਗੀ। ਜਿਹੜੀ ਚੀਜ਼ ਦੀ ਮਾਰਕੀਟ ਦੇ ਵਿੱਚ ਡਿਮਾਂਡ ਆ ਤਾਂ ਉਹ ਵਧੂਗੀ ਵਧੂ। ਹਾਂ, ਵਧੂਗੀ।
ਤੇ ਉਹੀ ਗੱਲ ਮੈਂ ਇਹ ਗੱਲ ਕਹਿ ਰਿਹਾ ਵੀ ਉਹ ਚੀਜ਼ਾਂ ਨਾਲ ਇਹ ਹੋ ਰਿਹਾ।
ਹੂੰ।
ਉਹ ਕੀ ਕਹਿੰਦੇ ਉਹ ਕੀ ਕਹਿੰਦੇ ਗੋਲੀਆਂ, ਨਾਂ ਕੀ ਆ ਉਹਦਾ, ਉਹ ਜਿਹੜੀਆਂ ਖਾਸੀਆਂ ਉਦਣ ਵੀ ਥੱਪੜ ਸਿੱਟੇ ਆਪਾਂ ਇੱਥੇ ਕਿਸੇ ਦੇ, ਕੌਣ ਕਿਹੜੀਆਂ ਗੋਲੀਆਂ ਨਾ ਨਹੀਂ ਦੂਜੀਆਂ ਉੱਪਰ ਹੈਗਾ ਸਾਡਾ ਇੱਕ ਉਹ ਨਾ ਕੇ ਪ੍ਰੈਗਾ।